ਅੱਗੇ ਹੈ ਬੱਚਿਓ ਨਵਤੇਜ ਭਾਰਤੀ ਜੀ ਦੀ ਅਗਲੀ ਕਵਿਤਾ ਬਾਰੀ ਵਿੱਚੋਂ ਝਾਕ ਕੇ। ਇਸ ਕਵਿਤਾ ਦੇ ਵਿੱਚ ਕਵੀ ਨਿਰਾਸ਼ ਹੋ ਚੁੱਕੇ, ਉਦਾਸੀਨ ਹੋ ਚੁੱਕੇ, ਜ਼ਿੰਦਗੀ ਦੇ ਵਿੱਚੋਂ ਆਸ਼ਾ ਛੱਡ ਚੁੱਕੇ ਮਨੁੱਖ ਨੂੰ ਕਰਮਸ਼ੀਲ ਹੋਣ ਦੇ ਲਈ, ਕੰਮ ਕਰਨ ਦੇ ਲਈ, ਕਿਰਿਆਸ਼ੀਲ ਹੋਣ ਦੇ ਲਈ ਪ੍ਰੇਰਿਤ ਕਰਦਾ ਹੈ। ਕੀ ਕਹਿੰਦਾ ਹੈ? ਬਾਰੀ ਵਿੱਚੋਂ ਝਾਕ ਕੇ ਬਿਰਛ ਮਾਰ ਦੇ ਕੇ ਹਾਕ, ਕੀਕਣ ਆਈ ਏ ਲੰਘ ਕੇ ਬੂਹੇ ਵੱਜਿਆ ਤਾਕ। ਹੁਣ ਕਵੀ ਨਿਰਾਸ਼ ਤੇ ਉਦਾਸੀਨ ਹੋ ਚੁੱਕੇ ਇਨਸਾਨ ਨੂੰ ਕਹਿੰਦਾ ਹੈ ਕਿ ਤੂੰ ਜ਼ਰਾ ਬਾਹਰ ਤੱਕ ਕੇ ਦੇਖ, ਬਾਰੀ ਵਿੱਚੋਂ ਝਾਕ, ਉਸ ਬਾਰੀ ਦੇ ਵਿੱਚੋਂ ਬਾਹਰ ਤਾਂ ਥੋੜ੍ਹਾ ਜਿਹਾ ਝਾਕ ਕੇ ਦੇਖ। ਕਹਿੰਦਾ ਦੇਖ, ਤੈਨੂੰ ਤਾਂ ਕੁਦਰਤ ਵੀ ਬੁਲਾ ਰਹੀ ਹੈ, ਬਸ ਬੰਦੇ ਨੂੰ ਦੇਖ ਲੈਣਾ ਚਾਹੀਦਾ। ਜਦੋਂ ਨਿਰਾਸ਼ ਹੋ ਜਾਂਦੇ ਆਪਾਂ ਜ਼ਿੰਦਗੀ ਦੇ ਵਿੱਚ, ਉਦਾਸ ਬੈਠੇ ਹੁੰਦੇ ਹਾਂ, ਤਾਂ ਇੱਕ ਵਾਰੀ ਸਾਨੂੰ ਜ਼ਰੂਰ ਆਪਣਾ ਆਲਾ ਦੁਆਲਾ ਦੇਖਣਾ ਚਾਹੀਦਾ, ਕਿਉਂਕਿ ਕੁਦਰਤ ਤਾਂ ਹਮੇਸ਼ਾ ਤੁਹਾਨੂੰ ਖੁਸ਼ ਕਰਨ ਦੇ ਲਈ ਖੜ੍ਹੀ ਰਹਿੰਦੀ ਹੈ। ਕਦੇ ਫੁੱਲ ਖਿੜਦੇ ਆ, ਕਦੇ ਹਵਾ ਚੱਲਦੀ ਹੈ, ਕਦੇ ਧੁੱਪ ਆਉਂਦੀ ਹੈ, ਕਦੇ ਮੀਂਹ ਆਉਂਦਾ, ਕਦੇ ਬੱਦਲ ਆਉਂਦੇ ਆ, ਹੈ ਨਾ, ਕਦੇ ਪੰਛੀ ਗਾਉਂਦੇ ਆ। ਅਤੇ ਸਾਨੂੰ ਇੱਕ ਵਾਰੀ ਜ਼ਰੂਰ ਉਸ ਕੁਦਰਤ ਦੀ ਆਵਾਜ਼ ਨੂੰ ਸੁਣ ਲੈਣਾ ਚਾਹੀਦਾ, ਜਿਹੜੀ ਕਿ ਸਾਨੂੰ ਹਮੇਸ਼ਾ ਵਰਚਾਉਣ ਦੇ ਵਿੱਚ ਲੱਗੀ ਰਹਿੰਦੀ ਹੈ। ਕਹਿੰਦਾ ਦੇਖ, ਕੁਦਰਤ ਦੇ ਵਿੱਚ ਹਰ ਕੋਈ ਚੀਜ਼ ਜਿਹੜੀ ਉਹ ਕਿਰਿਆਸ਼ੀਲ ਹੈ, ਕੰਮ ਕਰ ਰਹੀ ਹੈ। ਕਹਿੰਦਾ ਬਿਰਛ ਮਾਰ ਦੇ ਕੇ ਹਾਕ, ਕਹਿੰਦਾ ਬਿਰਛ ਵੀ ਤੈਨੂੰ, ਬ੍ਰਿਕਸ਼ ਕਹਿੰਦਾ ਪੇੜ ਪੌਦੇ ਵੀ ਤੈਨੂੰ ਤੇਰੀ ਬਾਰੀ ਦੇ ਵਿੱਚੋਂ ਝਾਕ ਝਾਕ ਕੇ ਹਾਕਾਂ ਮਾਰ ਕੇ ਬੁਲਾ ਰਹੇ ਆ। ਅਤੇ ਉਹ ਬ੍ਰਿਕਸ਼ ਕੀ ਕਹਿੰਦੇ ਆ? ਕੀਕਣ ਆਈ ਏ ਲੰਘ ਕੇ ਬੂਹੇ ਵੱਜਿਆ ਤਾਕ। ਤਾਕ ਕੀ ਹੁੰਦਾ? ਤਖਤਾ। ਕਹਿੰਦਾ ਹੁਣ ਉਹ ਜਿਹੜੇ ਬ੍ਰਿਕਸ਼ ਹੈ, ਜਿਹੜੇ ਤੈਨੂੰ ਦੇਖ ਕੇ ਖੁਸ਼ ਹੋ ਰਹੇ ਹੈ, ਤੈਨੂੰ ਕਿਰਿਆਸ਼ੀਲ ਹੋਣ ਦੇ ਲਈ ਉਹ ਤਿਆਰ ਕਰਨਾ ਚਾਹੁੰਦੇ, ਕਹਿੰਦਾ ਤੇਰੇ ਬੂਹੇ ਦੇ ਉੱਤੇ ਤਾਂ ਤਾਲਾ ਲੱਗਿਆ ਹੋਇਆ, ਤੇਰਾ ਤਾਂ ਦਰਵਾਜ਼ਾ ਬੰਦ ਹੈ, ਤਖਤਾ ਤੇਰਾ ਲੱਗਿਆ ਹੋਇਆ, ਇਸ ਕਰਕੇ ਉਹ ਇਸ ਬੰਦ ਦਰਵਾਜ਼ੇ ਨੂੰ ਲੰਘ ਕੇ ਤੇਰੇ ਕੋਲ ਕਿੱਦਾਂ ਆਉਣ? ਮਤਲਬ ਤੈਨੂੰ ਖੁਦ ਉਸ ਦਰਵਾਜ਼ੇ ਨੂੰ ਖੋਲ੍ਹਣਾ ਪੈਣਾ ਹੈ ਅਤੇ ਤੈਨੂੰ ਬਾਹਰ ਤੱਕਣਾ ਪੈਣਾ, ਬਾਹਰ ਦੀ ਜ਼ਿੰਦਗੀ ਨੂੰ ਕਿਰਿਆਸ਼ੀਲ ਹੋਈ ਨੂੰ ਦੇਖ ਕੇ ਤੈਨੂੰ ਖੁਦ ਵੀ ਕਿਰਿਆਸ਼ੀਲ ਹੋਣਾ ਪਏਗਾ। ਕਹਿੰਦਾ ਅੰਦਰ ਬੁਸ ਬੁਸ ਤਰਕ ਕੇ ਇੱਕ ਦਿਨ ਹੋਸੇ ਖਾਕ, ਹਨੇਰੇ ਦੇ ਵਿੱਚ ਗਰਕਿਆ ਰਤਾ ਕੁ ਬਾਹਰ ਝਾਕ। ਬੁਸ ਬੁਸ ਕੀ ਹੁੰਦਾ? ਬੋ ਮਾਰਨਾ। ਤਰਕਣਾ ਕੀ ਹੁੰਦਾ? ਗਲ ਸੜ ਜਾਣਾ। ਅਤੇ ਇਸ ਕਰਕੇ ਹੁਣ ਉਹ ਕੁਦਰਤ ਕੀ ਕਹਿ ਰਹੀ ਹੈ ਉਸ ਮਨੁੱਖ ਨੂੰ? ਕਹਿੰਦੇ ਅੰਦਰ ਬੁਸ ਬੁਸ ਤਰਕ ਕੇ, ਕਹਿੰਦਾ ਜੇਕਰ ਤੂੰ ਅੰਦਰ ਇਸ ਤਰ੍ਹਾਂ ਵੜਿਆ ਰਹੇਗਾ ਤਾਂ ਤੇਰੀ ਜ਼ਿੰਦਗੀ, ਤੇਰਾ ਜਿਹੜਾ ਸਰੀਰ ਹੈ, ਬੋ ਮਾਰਨਾ ਸ਼ੁਰੂ ਕਰ ਦੇਵੇਗਾ ਅਤੇ ਇਹ ਗਲ ਸੜ ਜਾਏਗਾ। ਅਤੇ ਇੱਕ ਦਿਨ ਹੋਸੇ ਖਾਕ, ਅਤੇ ਇੱਕ ਦਿਨ ਤੇਰੇ ਇਸ ਸਰੀਰ ਦਾ ਨਾਸ਼ ਹੋ ਜਾਏਗਾ, ਇਹ ਮਿੱਟੀ ਦੇ ਵਿੱਚ ਮਿਲ ਜਾਏਗਾ। ਹਨੇਰੇ ਦੇ ਵਿੱਚ ਗਰਕਿਆ ਰਤਾ ਕੁ ਬਾਹਰ ਆ। ਇਸ ਕਰਕੇ ਉਹ ਕੀ ਕਹਿੰਦਾ ਕਿ ਤੂੰ ਇਸ ਹਨੇਰੇ ਦੇ ਵਿੱਚੋਂ ਨਿਕਲ ਕੇ, ਉਦਾਸੀਨਤਾ ਦੇ ਹਨੇਰੇ ਦੇ ਵਿੱਚੋਂ ਨਿਕਲ ਕੇ, ਕਹਿੰਦਾ ਤੂੰ ਬਾਹਰ ਆ ਅਤੇ ਬਾਹਰ ਆ ਕੇ ਕਿਰਿਆਸ਼ੀਲ ਹੋ। ਅੱਗੇ ਕੀ ਕਹਿੰਦਾ? ਪੌਣਾਂ ਦਸਤਕ ਦਿੰਦੀਆਂ ਬੂਹੇ ਉੱਤੇ ਆਣ, ਸਰਦਲ ਉੱਤੇ ਬੈਠ ਕੇ ਪੰਛੀ ਗੀਤ ਅਲਾਣ। ਹੁਣ ਉਦਾਸ ਨਿਰਾਸ਼ ਵਿਅਕਤੀ ਨੂੰ ਕਵੀ ਕੀ ਕਹਿ ਰਿਹਾ ਕਿ ਦੇਖ, ਸਾਰੀ ਕੁਦਰਤ ਕਿਰਿਆਸ਼ੀਲ ਹੈ ਤੇ ਸਾਨੂੰ ਵੀ ਕਿਰਿਆਸ਼ੀਲ ਹੋਣ ਦਾ ਸੁਨੇਹਾ ਦੇ ਰਹੀ ਹੈ। ਕੀ ਦੇ ਰਹੀ ਹੈ? ਪੌਣਾਂ ਦਸਤਕ ਦਿੰਦੀਆਂ ਬੂਹੇ ਉੱਤੇ ਆਣ। ਕਹਿੰਦਾ ਦੇਖ, ਇਹ ਚੱਲ ਰਹੀਆਂ ਹਵਾਵਾਂ ਤੇਰੇ ਬੂਹੇ ਦੇ ਉੱਤੇ ਦਸਤਕ ਦੇ ਰਹੀਆਂ। ਪੰਛੀ ਗੀਤ ਅਲਾਣ, ਕਹਿੰਦਾ ਜਿਹੜੇ ਪੰਛੀ ਆ ਉਹ ਵੀ ਤੇਰੀ ਸਰਦਲ ਦੇ ਉੱਤੇ ਬੈਠ ਕੇ ਸੋਹਣੇ ਸੋਹਣੇ ਗੀਤ ਗਾ ਰਹੇ ਆ। ਚੀਤਾਂ ਵਿਚਲੀ ਲੰਘ ਕੇ ਧੁੱਪਾਂ ਅੰਦਰ ਜਾਣ, ਤੇ ਧੁੱਪ ਵੀ ਚੀਥਾਂ ਦੇ ਵਿੱਚੋਂ ਲੰਘ ਕੇ ਤੇਰੇ ਤੱਕ ਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਬਾਹਰ ਮੇਲਾ ਲੱਗਿਆ, ਅੰਦਰ ਸੁੰਨ ਮਸਾਨ। ਕਹਿੰਦਾ ਬਾਹਰ ਤਾਂ ਕੁਦਰਤ ਦਾ ਕਿਰਿਆਸ਼ੀਲ ਮੇਲਾ ਲੱਗਿਆ ਹੋਇਆ। ਕਹਿੰਦਾ ਤੂੰ ਵੀ ਬਾਹਰ ਆ, ਤੇ ਜਿੱਥੇ ਤੂੰ ਬੈਠਾ ਹੈ ਉਦਾਸੀਨ ਤੇ ਨਿਰਾਸ਼ ਹੋ ਕੇ, ਉੱਥੇ ਤਾਂ ਸੁੰਨ ਮਸਾਨ ਛਾਈ ਹੋਈ ਹੈ। ਇਸ ਕਰਕੇ ਕਵੀ ਨਿਰਾਸ਼ਾ ਤੋਂ ਬਾਹਰ ਨਿਕਲ ਕੇ ਕੁਦਰਤ ਨੂੰ ਕਿਰਿਆਸ਼ੀਲ ਹੋਇਆ ਦੇਖ ਕੇ ਮਨੁੱਖ ਨੂੰ ਕਿਰਿਆਸ਼ੀਲ ਹੋਣ ਦਾ ਸੁਨੇਹਾ ਦਿੰਦਾ। ਬੱਚਿਓ, ਜ਼ਿੰਦਗੀ ਦੇ ਵਿੱਚ ਹਮੇਸ਼ਾ ਔਖੇ ਦਿਨ ਵੀ ਆਉਂਦੇ ਆ, ਪਰ ਉਹਨਾਂ ਔਖੇ ਦਿਨਾਂ ਦੇ ਵਿੱਚ ਵੀ ਕੁਝ ਨਾ ਕੁਝ ਜ਼ਰੂਰ ਚੰਗਾ ਹੁੰਦਾ, ਤਾਂ ਉਸ ਚੰਗੇ ਨੂੰ ਸਾਨੂੰ ਜ਼ਰੂਰ ਦੇਖਣਾ ਚਾਹੀਦਾ। ਇਸ ਕੁਦਰਤ ਤੋਂ ਸਾਨੂੰ ਸਿੱਖਣਾ ਚਾਹੀਦਾ ਜੋ ਸਾਨੂੰ ਵਾਰ-ਵਾਰ ਆਵਾਜ਼ਾਂ ਮਾਰਦੀ ਹੈ, ਹਮੇਸ਼ਾ ਸਾਨੂੰ ਕਿਰਿਆਸ਼ੀਲ ਹੋ ਕੇ ਰਹਿਣ ਦੇ ਲਈ ਪੁਕਾਰਦੀ ਹੈ, ਸਾਨੂੰ ਸਕਾਰਾਤਮਕਤਾ ਦਿੰਦੀ ਹੈ। ਸੋ ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਕੇ ਅਸੀਂ ਕਦੇ ਵੀ ਸਫਲ ਨਹੀਂ ਹੋ ਸਕਦੇ। ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।